ਇਹਦੇ ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਸੇਮ ਮੋਡਸ ਆਪਰੈਂਡੀ ਦੇ ਨਾਲ ਹੀ ਇਸ ਦੋਸ਼ੀ ਨੇ ਇੱਕ ਆਰਮਡ ਸਨੈਚਿੰਗ ਦੀ ਵਾਰਦਾਤ ਥਾਣਾ ਸਿਵਲ ਲਾਈਨਜ਼ ਵਿੱਚ ਵੀ ਪਹਿਲਾਂ ਕੀਤੀ ਸੀ। ਇਹਦੇ ਨਾਲ ਹੀ ਦੋਸ਼ੀ ਦੇ ਖਿਲਾਫ ਤਿੰਨ ਚੋਰੀ ਦੇ ਮੁਕੱਦਮੇ ਥਾਣਾ ਬੀ ਡਿਵੀਜ਼ਨ, ਕੋਤਵਾਲੀ ਅਤੇ ਸਿਵਲ ਲਾਈਨਜ਼ ਵਿਖੇ ਵੀ ਦਰਜ ਹਨ। ਦੋਸ਼ੀ ਅੰਮ੍ਰਿਤਸਰ ਸੈਂਟਰਲ ਜੇਲ੍ਹ ਤੋਂ 6 ਮਾਰਚ ਨੂੰ ਜ਼ਮਾਨਤ ਤੇ ਬਾਹਰ ਆਇਆ ਸੀ।
ਭਾਈ, ਸਤਿਅਮ ਜੁਐਲਰ ਕਿੱਥੇ ਹੈਗਾ?
ਸਤਿਅਮ ਜੁਐਲਰ?
ਹਾਂਜੀ। ਤੇ ਫਿਰ
ਓਹੋ, ਕੀ ਗੱਲ ਹੋ ਗਈ?
ਭਾਈ, ਥੱਲੇ ਬੈਠ, ਥੱਲੇ, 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 ਥੱਲੇ। ਕੈਸ਼ ਕੱਢ।
ਕੈਸ਼ ਇੱਥੇ ਹੈਗਾ।
ਕੱਢ, ਕੱਢ, ਕੱਢ। ਬਾਹਰ ਦੀ ਚਾਬੀ ਦੇ।
ਕਿਹੜੀ ਬਾਹਰ ਦੀ ਚਾਬੀ?
ਬਾਹਰ ਦੀ ਚਾਬੀ ਦੇ।
ਉਹ ਨਹੀਂ ਚੁੱਕਣੀ ਹੈਗੀ ਭਰਾਵਾ।
ਬਸ, ਇਹ ਤੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਗੋਲੀ ਵੱਜ ਜਾਣੀ। ਇਹ ਬਾਹਰ ਬੰਦ ਕਰ ਤੇ ਚੁੱਪ ਕਰਕੇ ਬਹਿ ਜਾ ਇੱਥੇ।
11 ਅਪ੍ਰੈਲ ਨੂੰ ਸਿੰਘ ਜੁਐਲਰਸ ਦੇ ਅੰਦਰ ਹੋਈ ਗਨ ਪੁਆਇੰਟ ਰੋਬਰੀ ਦੀ ਵਾਰਦਾਤ ਨੂੰ ਸਕਸੈਸਫੁਲੀ ਟਰੇਸ ਕਰਦੇ ਹੋਏ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਪਾਰਟੀ ਨੇ ਦੋਸ਼ੀ ਜਗਜੀਤ ਸਿੰਘ ਉਰਫ ਗੋਲਡੀ, son of Harvinder Singh, resident of Dashmesh Nagar ਨੂੰ ਕਾਬੂ ਕਰ ਲਿਆ ਹੈ। ਇਹਦੇ ਨਾਲ ਹੀ ਵਾਰਦਾਤ ਵਿੱਚ ਇਸਤੇਮਾਲ ਹੋਈ ਐਕਟਿਵਾ ਅਤੇ ਖਿਡੌਣਾ ਪਿਸਤੌਲ ਨੂੰ ਵੀ ਰਿਕਵਰ ਕਰ ਲਿੱਤਾ ਗਿਆ ਹੈ। ਖੋਏ ਹੋਏ ਪੈਸੇ ਵੀ ਰਿਕਵਰ ਹੋ ਗਏ ਹਨ। ਇਹਦੇ ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਸੇਮ ਮੋਡਸ ਆਪਰੈਂਡੀ ਦੇ ਨਾਲ ਹੀ ਇਸ ਦੋਸ਼ੀ ਨੇ ਇੱਕ ਆਰਮਡ ਸਨੈਚਿੰਗ ਦੀ ਵਾਰਦਾਤ ਥਾਣਾ ਸਿਵਲ ਲਾਈਨਜ਼ ਵਿੱਚ ਵੀ ਪਹਿਲਾਂ ਕੀਤੀ ਸੀ। ਇਹਦੇ ਨਾਲ ਹੀ ਦੋਸ਼ੀ ਦੇ ਖਿਲਾਫ ਤਿੰਨ ਚੋਰੀ ਦੇ ਮੁਕੱਦਮੇ ਥਾਣਾ ਬੀ ਡਿਵੀਜ਼ਨ, ਕੋਤਵਾਲੀ ਅਤੇ ਸਿਵਲ ਲਾਈਨਜ਼ ਵਿਖੇ ਵੀ ਦਰਜ ਹਨ। ਦੋਸ਼ੀ ਅੰਮ੍ਰਿਤਸਰ ਸੈਂਟਰਲ ਜੇਲ੍ਹ ਤੋਂ 6 ਮਾਰਚ ਨੂੰ ਜ਼ਮਾਨਤ ਤੇ ਬਾਹਰ ਆਇਆ ਸੀ। ਪੁਲਿਸ ਨੂੰ ਚਕਮਾ ਦੇਣ ਲਈ ਦੋਸ਼ੀ ਨੇ ਆਪਣੇ ਕੱਪੜੇ ਦੁਬਾਰਾ ਦੁਬਾਰਾ ਬਦਲੇ ਸੀਸੀਟੀਵੀ ਕੈਮਰਾਜ਼ ਵਿੱਚ, ਪਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਇਹੋ ਜਿਹੇ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਵਚਨਬੱਧ ਹੈ। ਇਹਦੇ ਨਾਲ ਹੀ ਸਾਰੇ ਜੁਐਲਰੀ ਸ਼ਾਪ ਓਨਰਸ ਨੂੰ ਵੀ ਮੈਂ ਗੁਜ਼ਾਰਿਸ਼ ਕਰਦੀ ਹਾਂ ਕਿ ਆਪਣਾ ਸਿਕਿਉਰਿਟੀ ਬੰਦੋਬਸਤ ਹੋਰ ਪੁਖਤਾ ਕਰਨ। ਧੰਨਵਾਦ।